ਹੈਲੋ ਸਾਰਿਆਂ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। Kaur Rajinder Punjabi vlog ਵਿੱਚ ਸਵਾਗਤ ਹੈ। ਵਾਹਿਗੁਰੂ ਕਰੇ ਖੁਸ਼ ਰਹੋ, ਚੜ੍ਹਦੀ ਕਲਾ ਚ ਰਹੋ। ਵਲੌਗ ਦੀ ਸ਼ੁਰੂਆਤ ਜੀ ਖੇਤਾਂ 'ਚ। ਬੱਦਲੀ ਜੀ ਹੋ ਗਈ ਹੈ, ਪਤਾ ਨਹੀਂ। ਆ ਦੇਖ ਲਓ ਕਿੰਨਾ ਬੱਦਲ ਆ ਗਿਆ। ਵਾਹਿਗੁਰੂ ਕਰੇ ਬਸ ਮੀਂਹ ਮੂੰਹ ਨਾ ਆਵੇ, ਹੁਣ ਜ਼ਰੂਰਤ ਨਹੀਂ ਹੈ ਤੇ ਫਸਲਾਂ ਕਿਉਂਕਿ ਪੱਕਣ ਤੇ ਆਈਆਂ ਹੋਈਆਂ। ਦੇਖ ਲਓ ਜੀਰੀਆਂ ਸਾਡੀਆਂ ਪੱਕ ਗਈਆਂ ਨੇ, ਮਤਲਬ ਨਿਸਰ ਵੀ ਗਈਆਂ ਕਿ ਪੱਕ ਵੀ ਗਈਆਂ ਨੇ। ਬਸ ਇੱਕ ਮਹੀਨਾ ਹੋਰ ਲੈਣਗੀਆਂ ਤੇ ਆ ਹੀ ਜਾਣਗੀਆਂ। ਬਾਕੀ ਜਿਨ੍ਹਾਂ ਦਾ ਨੁਕਸਾਨ ਹੋਇਆ ਤੇ ਨੁਕਸਾਨ ਵੀ ਬਹੁਤ ਹੋਇਆ, ਬਾਕੀ ਜਿਹੜੀਆਂ ਲੱਗੀਆਂ ਹੋਈਆਂ ਲੱਗੀਆਂ ਹੋਈਆਂ। ਤੇ ਆਹ ਲੱਗੀ ਜੀ ਚਰੀ, ਇਹ ਤੁਹਾਨੂੰ ਦਿਖਾਉਂਦੀ ਅੱਜ ਖੇਤਾਂ ਦਾ ਵਿਊ। ਤੇ ਆਪਾਂ ਇੱਥੇ ਆਏ ਹਾਂ ਜੀ, ਮੈਂ ਕਿਹਾ ਚਲੋ ਸਵੇਰੇ ਸਵੇਰੇ ਨਾਲੇ ਖੇਤਾਂ ਦੇ ਵਿੱਚ ਘੁੰਮ ਆਈਏ, ਸੈਰ ਕਰ ਆਵਾਂਗੇ, ਨਾਲੇ ਆਪਾਂ ਚੁਲਾਈ ਲੱਗੀ ਹੋਈ ਹੈ, ਚੁਲਾਈ ਲੈ ਕੇ ਆ ਜਾਵਾਂਗੇ। ਬਹੁਤ ਸਾਰੇ ਗੁਣ ਹੁੰਦੇ ਆ ਚੁਲਾਈ ਦੇ ਵਿੱਚ, ਗੁਣਾਂ ਨਾਲ ਕਹਿੰਦੇ ਭਰਪੂਰ ਹੁੰਦੀ ਹੈ, ਬਹੁਤ ਬਿਮਾਰੀਆਂ ਨੂੰ ਵੀ ਕੱਟਦੀ। ਆਪਾਂ ਇਹਦੀ ਬਣਾਵਾਂਗੇ ਭੁਰਜੀ, ਸਾਗ ਜੋ ਵੀ ਦੇਖਦੇ ਹਾਂ। ਦੇਖ ਲਓ ਇਸ ਤਰ੍ਹਾਂ ਦੀ ਹੁੰਦੀ ਹੈ ਚੁਲਾਈ। ਬਾਕੀ ਤੁਸੀਂ ਬਨੇ ਰਹੋ ਗਾਇਜ਼। ਤੇ ਲਓ ਜੀ ਆਪਾਂ ਆਪਣੇ ਆਏ ਖੇਤਾਂ ਦੇ ਵਿੱਚ। ਆ ਦੇਖ ਲਓ ਖੇਤਾਂ ਦਾ ਕੀ ਹਾਲ ਹੋਇਆ ਪਿਆ। ਅੱਜ ਕੱਲ੍ਹ ਨਾ ਜਿਵੇਂ ਬਰਸਾਤਾਂ ਪੈ ਰਹੀਆਂ ਤੇ ਬਹੁਤ ਜ਼ਿਆਦਾ ਦੇਖ ਲਓ ਘਾਹ ਹੀ ਘਾਹ, ਜਗ੍ਹਾ ਜਗ੍ਹਾ ਘਾਹ। ਤੇ ਆਪਾਂ ਲੈਣ ਆਏ ਸੀ ਜੀ ਚੁਲਾਈ, ਕਹਿੰਦੇ ਚੁਲਾਈ ਬਹੁਤ ਲੱਗੀ ਹੋਈ ਹੈ। ਤੇ ਸੋਢੀ ਸਾਹਿਬ ਆਏ ਸੀ ਸਵੇਰੇ ਸਵੇਰੇ, ਕਹਿੰਦੇ ਮੈਂ ਗੇੜਾ ਮਾਰਨ ਚੱਲਿਆ, ਤੇ ਮੈਂ ਕਿਹਾ ਚਲੋ ਮੈਂ ਵੀ ਚੱਲਦੀ ਹਾਂ, ਦਿਖਾਉਂਦੀ ਹਾਂ। ਬਾਕੀ ਆਹ ਦੇਖਿਓ ਕਿੰਨੇ ਅੰਬਾਂ ਦੇ ਬੂਟੇ ਹੋਏ ਨੇ ਸਾਰੇ, ਭਈਏ ਨੇ ਖਾ ਖਾ ਕੇ, ਭਈਏ ਦੀ ਲੀਵਰ ਆਉਂਦੀ ਹੈ ਨਾ ਸਾਡੇ ਇੱਥੇ, ਖਾ ਖਾ ਕੇ ਸਿੱਟੇ ਹੁੰਦੇ ਆ। ਤੇ ਆਹ ਦੇਖੋ ਜੀ ਇੱਥੇ ਲੱਗੀ ਹੋਈ ਹੈ ਚੁਲਾਈ, ਤੁਹਾਨੂੰ ਦਿਖ ਰਹੀ ਹੋਣੀ ਨਾ, ਬਹੁਤ ਸੋਹਣੀ ਚੁਲਾਈ ਲੱਗੀ ਹੋਈ ਹੈ। ਮੈਂ ਕਿਹਾ ਇਹਦੀ ਭੁਰਜੀ ਬਣਾਵਾਂਗੇ, ਬਹੁਤ ਸੋਹਣੀ ਲੱਗੀ ਹੋਈ ਹੈ ਜਗ੍ਹਾ ਜਗ੍ਹਾ, ਥੋੜੀ ਤਾਜ਼ੀ ਤਾਜ਼ੀ ਜੀ ਆਪਾਂ ਤੋੜ ਲਾਂਗੇ। ਇਹਦੀ ਭੁਰਜੀ ਵੀ ਬਹੁਤ ਸੋਹਣੀ ਬਣਦੀ, ਵੈਸੇ ਚੁਲਾਈ ਦਾ ਸਾਗ ਵੀ ਬਹੁਤ ਸੋਹਣਾ ਬਣਦਾ। ਲਓ ਜੀ ਆਪਾਂ ਤੋੜ ਲੈਂਦੇ ਹਾਂ ਹੁਣ। ਇਹ ਤਾਜ਼ੀ ਤਾਜ਼ੀ ਤੋੜਦੇ ਹਾਂ ਉੱਪਰੋਂ ਉੱਪਰੋਂ। ਕਿਹਨੂੰ ਕਿਹਨੂੰ ਪਸੰਦ ਹੈ ਚੁਲਾਈ ਦਾ ਸਾਗ ਜਾਂ ਭੁਰਜੀ, ਮੈਨੂੰ ਜ਼ਰੂਰ ਕਮੈਂਟਾਂ ਵਿੱਚ ਦੱਸਿਓ। ਬਾਕੀ ਆਪਾਂ ਬਣਾਵਾਂਗੇ ਵੀ, ਤੁਹਾਡੇ ਨਾਲ ਵੀਡੀਓ ਵੀ ਸ਼ੇਅਰ ਕਰੂੰਗੀ ਮੈਂ, ਠੀਕ ਹੈ ਜੀ। ਔਰ ਜਿੱਦਾਂ ਅੱਜ ਕੱਲ੍ਹ ਬੁਖਾਰ ਹੋ ਰਿਹਾ ਨਾ ਬੱਚਿਆਂ ਨੂੰ, ਇਹਦੇ ਲਈ ਵੀ ਡਾਕਟਰ ਲੋਕ ਦੱਸਦੇ ਆ ਕਿ ਇਹ ਚੁਲਾਈ ਇੰਨੀ ਵਧੀਆ ਚੀਜ਼ ਹੁੰਦੀ ਹੈ ਨਾ ਕਿ ਇਹਦਾ ਤੁਸੀਂ ਭੁਰਜੀ ਬਣਾ ਕੇ ਦਿਓ ਪੀਸ ਕੇ, ਚਾਹੇ ਤੁਸੀਂ ਇਹਦਾ ਸਾਗ ਬਣਾ ਕੇ ਦਿਓ। ਤੇ ਲੋ ਜੀ ਆਹ ਦੇਖੋ ਆਪਾਂ ਤੋੜ ਲਿਆ। ਮੈਂ ਤਾਂ ਝੋਲੀ 'ਚ ਹੀ ਪਾ ਲਿਆ ਸੀਗਾ, ਆਪਣੀ ਚੁੰਨੀ 'ਚ ਹੀ। ਬਾਕੀ ਸਰਦਾਰ ਜੀ ਕੋਲ ਲੈ ਕੇ ਆਈ ਹਾਂ ਮੈਂ ਝੋਲਾ, ਤੇ ਉਹ ਆ ਰਹੇ ਸਰਦਾਰ ਜੀ। ਇਹ ਮੈਨੂੰ ਲਾ ਕੇ ਚਲੇ ਗਏ ਸੀ, ਅੱਗੇ ਗੇੜਾ ਮਾਰਨ ਗਏ ਸੀ, ਗੰਨਾ ਦੇਖਣ ਗਏ ਸੀਗੇ, ਤੇ ਮੈਂ ਕਿਹਾ ਚਲੋ ਮੈਂ ਚੁਲਾਈ ਤੋੜਦੀ ਹਾਂ। ਤੇ ਆਹ ਦੇਖ ਲਓ ਸਾਡੀ ਜੀਰੀ ਵੀ ਦਿਖਾਨੀ ਆ ਤੁਹਾਨੂੰ ਮੈਂ।
ਝੋਲਾ ਤਾਂ ਦੇ ਦਿਓ। ਪੱਕਿਆ ਪਿਆ ਕਈ ਜਗ੍ਹਾ ਤਾਂ, ਪੱਕਿਆ ਪਿਆ ਮੈਂ ਕਿਹਾ ਕਈ ਜਗ੍ਹਾ। ਆਹ ਦੇਖੋ ਜੀ, ਸਾਡੀ ਜੀਰੀ ਲੱਗੀ ਹੋਈ ਹੈ, ਜੀਰੀ ਨਿਸਰਨ ਲੱਗ ਗਈ, ਹੁਣ ਸਾਡੀ ਜੀਰੀ ਆ ਜਾਏਗੀ ਜੀ। ਐਤਕੀ ਬਰਸਾਤਾਂ ਕਰਕੇ ਬਹੁਤ ਜ਼ਿਆਦਾ ਨੁਕਸਾਨ ਵੀ ਹੋਇਆ, ਪਰ ਬਚਾਅ ਵੀ ਹੋ ਗਿਆ ਜੀ। ਤੇ ਆਹ ਦੇਖੋ ਜੀ, ਇਹਨੂੰ ਲਾਲ ਫੁੱਲ ਦਾ ਵੀ ਕਹਿ ਦਿੰਦੇ ਆ, ਚਲਾਈ ਵੀ ਕਹਿ ਦਿੰਦੇ ਆ। ਬਾਕੀ ਤੁਸੀਂ ਕੀ ਕੁਝ ਕਹਿੰਦੇ ਹੋ, ਮੈਨੂੰ ਕਮੈਂਟਾਂ ਵਿੱਚ ਜ਼ਰੂਰ ਦੱਸਿਓ, ਠੀਕ ਹੈ ਜੀ। ਆਹ ਦੇਖ ਲਓ, ਇਹ ਵਾਲਾ, ਇਹਦੀ ਆਪਾਂ ਭੁਰਜੀ ਵੀ ਬਣਾ ਸਕਦੇ ਆ, ਸਾਗ ਵੀ। ਹਾਂਜੀ, ਆ ਗਈਆਂ ਨਾ। ਤੇ ਲਓ ਜੀ, ਇਹ ਜਾਂਦਾ ਸਾਡੇ ਰਸਤਾ ਖੇਤਾਂ ਨੂੰ। ਤੇ ਇੱਧਰ ਦੇਖ ਸਕਦੇ ਹੋ ਤੁਸੀਂ, ਨਾਲ ਹੀ ਨਦੀ ਹੈ, ਬਹੁਤ ਟੁੱਟੀ ਪਈ ਹੈ, ਬਹੁਤ ਖਤਰਾ ਮਤਲਬ ਹੈਗਾ, ਜਦੋਂ ਵੀ ਆਉਂਦੇ ਨਾ ਡਰ ਲੱਗਦਾ। ਦੇਖ ਲਓ, ਥੋੜਾ ਜਿਹਾ ਰਸਤਾ ਤੇ ਪਾਣੀ ਨਾਲ ਨਦੀ ਦੇਖ ਲਓ ਕਿੰਨੀ ਫੁੱਲ ਚੱਲ ਰਹੀ ਹੈ, ਫੁੱਲ ਪਾਣੀ ਭਰਿਆ ਪਿਆ ਤੇ ਬਹੁਤ ਲੰਬੀ ਨਦੀ ਹੈ। ਤੇ ਸਾਰਾ ਜੰਗਲ ਝਾੜ ਦਾ ਰਸਤਾ ਹੈ, ਛੋਟਾ ਜਿਹਾ ਰਸਤਾ। ਪਾਣੀ ਪਾਣੀ। ਬੜਾ ਡਰ ਲੱਗਦਾ। ਹਾਏ, ਕਿੰਨਾ ਮਾੜਾ ਜਿਹਾ ਰਸਤਾ ਹੈ, ਬੜਾ ਡਰ ਲੱਗਦਾ ਜੇ ਮਾੜਾ ਜਿਹਾ ਇੱਧਰ ਉੱਧਰ ਹੋ ਜਾਓ ਬਸ ਧੜੰਮ ਵਿੱਚ, ਪਤਾ ਵੀ ਨਾ ਲੱਗੇ। ਤੇ ਲਓ ਜੀ, ਆਪਾਂ ਖੇਤਾਂ ਦੇ ਵਿੱਚੋਂ ਆ ਗਏ ਸੀ। ਆਪਾਂ ਨਾਸ਼ਤਾ ਵਗੈਰਾ ਅੱਜ ਕੁਝ ਨਹੀਂ ਸੀ ਬਣਾਇਆ, ਤੇ ਪਹਿਲਾਂ ਆਪਾਂ ਖੇਤਾਂ ਦੇ ਵਿੱਚ ਗਏ, ਫਿਰ ਚੁਲਾਈ ਲੈ ਕੇ ਆਏ ਆ। ਤੇ ਬਾਕੀ ਮੈਂ ਕਿਹਾ ਚਲੋ ਆਟਾ ਗੁੰਨ ਕੇ ਰੱਖ ਲੈਂਦੇ ਆ, ਫਿਰ ਆਪਣਾ ਨਾਸ਼ਤਾ ਵਗੈਰਾ ਬਣਾਵਾਂਗੇ, ਠੀਕ ਹੈ। ਤੇ ਗਾਇਜ਼, ਆਹ ਦੇਖੋ, ਇਹ ਲੈ ਕੇ ਆਈ ਆ ਮੈਂ ਚੁਲਾਈ। ਬਹੁਤ ਵਧੀਆ ਇਹਦੇ ਚ ਗੁਣ ਪਾਏ ਜਾਂਦੇ ਆ, ਤੁਹਾਨੂੰ ਪਤਾ ਇੱਕ ਤਰ੍ਹਾਂ ਦੀ ਦਵਾਈ ਦਾ ਵੀ ਕੰਮ ਕਰਦੀ ਏ। ਤੇ ਅੱਜ ਬਣਾਵਾਂਗੇ ਆਪਾਂ ਇਹਦੀ ਭੁਰਜੀ। ਆਪਾਂ ਭੁਰਜੀ ਇਹ ਸਾਡੇ ਲਈ ਇੰਨੀ ਤਾਕਤਵਰ ਵੀ ਹੈ ਤੇ ਸਾਡੇ ਜਿਵੇਂ ਸਰੀਰ 'ਚ ਬਹੁਤ ਸਾਰੀਆਂ ਪ੍ਰੋਬਲਮ ਆ, ਉਹਨਾਂ ਨੂੰ ਵੀ ਦੂਰ ਕਰਦੀ, ਠੀਕ ਹੈ। ਜੇਕਰ ਤੁਸੀਂ ਵੀ ਸ਼ੌਕੀਨ ਹੋ ਨਾ ਇਸ ਭੁਰਜੀ ਦੇ, ਜਾਂ ਤੁਹਾਨੂੰ ਕੋਈ ਪ੍ਰੋਬਲਮ ਹੈ, ਦਰਦ ਵਗੈਰਾ ਜਾਂ ਕੁਝ ਵੀ ਹੈ, ਤੇ ਤੁਸੀਂ ਇਹ ਇਹਦੀ ਚੁਲਾਈ ਦੀ ਭੁਰਜੀ ਵੀ, ਸਾਗ ਵੀ ਅੱਜ ਕੱਲ ਬਾਜ਼ਾਰ ਚੋਂ, ਜਿਨ੍ਹਾਂ ਦੇ ਖੇਤ ਨਹੀਂ ਹੈਗੇ ਤੇ ਬਾਜ਼ਾਰ ਚੋਂ ਵੀ ਮਿਲ ਜਾਂਦੀ। ਆਪਾਂ ਤਾਂ ਖੇਤਾਂ ਚੋਂ ਤਾਜ਼ੀ ਤਾਜ਼ੀ ਤੋੜ ਕੇ ਲਿਆਏ, ਠੀਕ ਹੈ। ਹੁਣ ਇਹਨੂੰ ਮੈਂ ਸਾਫ਼ ਕਰ ਲੈਂਦੀ ਹਾਂ। ਵੈਸੇ ਤਾਂ ਜੇਕਰ ਤੁਹਾਨੂੰ ਲੱਗਦਾ ਨਾ ਪੱਕਿਆ ਫੁੱਲ ਹੈ, ਫਿਰ ਉਹਦਾ ਪੱਕਿਆ ਫੁੱਲ ਤੋੜ ਲਓ। ਤੇ ਮੈਂ ਤਾਂ ਬਿਲਕੁਲ ਸਾਫ਼ ਸੁਥਰੀ ਲਿਆਈ ਹਾਂ, ਫਿਰ ਵੀ ਮੈਂ ਤਾਂ ਮਤਲਬ ਸਾਫ਼ ਕਰ ਲੈਂਦੀ ਹਾਂ, ਕਈ ਵਾਰੀ ਘਾਹ ਦਾ ਪੱਤਾ ਕੋਈ ਨਾ ਆ ਜਾਏ, ਠੀਕ ਹੈ ਜੀ। ਬਾਕੀ ਮੈਂ ਬਣਾਵਾਂਗੀ ਭੁਰਜੀ, ਉਸੇ ਤਰ੍ਹਾਂ ਤੁਹਾਡੇ ਨਾਲ ਵੀਡੀਓ ਸ਼ੇਅਰ ਕਰੂੰਗੀ। ਤੇ ਜਿਵੇਂ ਤੇ ਲਓ ਜੀ, ਇੱਧਰ ਆਪਾਂ ਭੁਰਜੀ ਬਣਾਉਣ ਲੱਗੇ ਸੀ ਚੁਲਾਈ ਦੀ, ਤੁਹਾਡੇ ਨਾਲ ਮੈਂ ਕਿਹਾ ਵੀਡੀਓ ਸ਼ੇਅਰ ਕਰਾਂ। ਤੇ ਆ ਦੇਖੋ ਜੀ, ਇੱਧਰ ਆਪਾਂ ਕੜਾਹੀ ਧਰ ਲਈਏ, ਪਹਿਲਾਂ ਆਪਾਂ ਤੇਲ ਪਾ ਲਈਏ, ਠੀਕ ਹੈ ਜੀ। ਇਹਦੇ ਲਈ ਆਪਾਂ ਬਿਲਕੁਲ ਸੌਖੇ ਤੇ ਸਿੰਪਲ ਤਰੀਕੇ ਨਾਲ ਹੀ ਤੜਕਾ ਲਾਵਾਂਗੇ, ਜਿਵੇਂ ਕਿ ਮੈਂ ਹਰ ਸਬਜ਼ੀ ਨੂੰ ਹੀ ਲਾਉਂਦੀ ਹੁੰਦੀ ਹਾਂ। ਤੇ ਇਹਨੂੰ ਆਪਾਂ ਚੰਗੀ ਤਰ੍ਹਾਂ ਦੇਖੋ ਕੱਟ ਲਿਆ ਸੀ, ਬਰੀਕ ਬਰੀਕ ਕੱਟ ਕੇ ਧੋ ਬਣਾ ਕੇ ਮੈਂ ਰੱਖ ਲਿਆ ਸੀਗਾ। ਤੇ ਕੁਝ ਮੈਂ ਰੱਖ ਲਈ ਸੀਗੀ ਚੁਲਾਈ, ਮੈਂ ਕਿਹਾ ਦੇਖਾਂਗੇ ਜੇ ਹੋਰ ਆ ਗਈ ਤੇ ਸਾਗ ਸੁਗ ਬਣਾ ਲਾਂਗੇ, ਨਹੀਂ ਤੇ ਪਰੌਂਠੀਆਂ ਦੇ ਵਿੱਚ ਵੀ ਇਹ ਬਹੁਤ ਟੇਸਟੀ ਲੱਗਦੀ ਹੈ, ਠੀਕ ਹੈ। ਤੇ ਇੱਧਰ ਆਪਾਂ ਕੱਟ ਲਏ ਜੀ, ਆ ਦੇਖੋ ਜੀ, ਇਹਦੇ ਲਈ ਪਿਆਜ਼, ਹਰੀਆਂ ਮਿਰਚਾਂ, ਟਮਾਟਰ ਤੇ ਵਿੱਚ ਪਾਵਾਂਗੇ ਜੀ ਇਹਦੇ ਆਪਾਂ ਆਲੂ। ਆਲੂ ਵੀ ਆਪਾਂ ਕੱਟ ਕੇ ਰੱਖ ਲਏ, ਠੀਕ ਹੈ। ਤੇਲ ਸਾਡਾ ਹੋ ਜਾਵੇ ਗਰਮ।
ਆਪਾਂ ਗਰਮ ਹੋ ਗਿਆ ਸਾਡਾ ਤੇਲ, ਠੀਕ ਹੈ। ਹਲਕਾ ਜਿਹਾ ਇਹਦੇ ਵਿੱਚ ਜੀਰਾ ਪਾ ਲੈਣਾ ਤੁਸੀਂ, ਠੀਕ ਹੈ। ਜੀਰਾ ਪਾ ਕੇ ਹੁਣ ਆਪਾਂ ਕੱਟੇ ਹੋਏ ਪਿਆਜ਼ ਤੇ ਹਰੀਆਂ ਮਿਰਚਾਂ ਇਹਦੇ ਵਿੱਚ ਹੀ ਪਾ ਦਾਂਗੇ। ਹੁਣ ਇਹਨੂੰ ਆਪਾਂ ਭੁੰਨ ਲੈਂਦੇ ਆ ਜਦ ਤੱਕ ਐਨ ਵਧੀਆ ਤਰੀਕੇ ਨਾਲ, ਜਿਵੇਂ ਨਾਰਮਲ ਆਪਾਂ ਸੁੱਕੀਆਂ ਸਬਜ਼ੀਆਂ ਨੂੰ ਤੜਕਾ ਲਾਉਂਦੇ ਆ ਨਾ, ਬਿਲਕੁਲ ਸਿੰਪਲ ਸੌਖੇ ਤਰੀਕੇ ਨਾਲ ਲਾਣਾ। ਇਹਦੇ ਵਿੱਚ ਬਹੁਤ ਸਾਰੇ ਗੁਣ ਪਾਏ ਜਾਂਦੇ ਆ। ਅੱਜ ਕੱਲ੍ਹ ਜੇਕਰ ਤੁਸੀਂ ਮੰਗਵਾ ਸਕਦੇ ਹੋ ਤੇ ਮੰਗਵਾ ਲਓ, ਇਹ ਬਹੁਤ ਅੱਛੀ ਚੀਜ਼ ਹੈ, ਠੀਕ ਹੈ। ਇਹ ਚੁਲਾਈ ਦਾ ਵੀ ਕਹਿ ਦਿੰਦੇ ਆ ਇਹਨੂੰ, ਕਈ ਤਾਂਦਲਾ ਕਹਿੰਦੇ, ਕਈ ਚੁਲਾਈ ਕਹਿ ਦਿੰਦੇ, ਕਈ ਲਾਲ ਫੁੱਲ ਦਾ, ਮਤਲਬ ਸਭ ਦੇ ਸਭ ਦੇ ਆਪਣੇ ਆਪਣੇ ਅਲੱਗ-ਅਲੱਗ ਹੁੰਦੇ ਆ। ਕੁਝ ਭਾਸ਼ਾ ਦੇ ਵਿੱਚ ਚੇਂਜ ਆ ਜਾਂਦਾ ਜੀ, ਕੁਝ ਆਪਣੇ ਆਪਣੇ ਉਹਦੇ, ਠੀਕ ਹੈ। ਤੇ ਬਾਕੀ ਰਾਣੀ ਭੁੱਲਰ ਜੀ ਦਾ ਮੈਨੂੰ ਮੈਸੇਜ ਆਇਆ ਸੀ। ਰਾਣੀ ਭੁੱਲਰ ਜੀ, thank you, ਤੁਸੀਂ ਮੈਨੂੰ ਬਹੁਤ ਸਾਰਾ ਪਿਆਰ ਕਰਦੇ ਹੋ। ਸਹੀ ਗੱਲ ਹੈ, ਤੁਹਾਡੇ ਵਰਗਿਆਂ ਦੇ ਪਿਆਰ ਸਦਕਾ ਹੀ ਤੇ ਫਿਰ ਮੇਰਾ ਮਨ ਕਰਦਾ ਕਿ ਮੈਂ ਵੀਡੀਓ ਪਾਵਾਂ, ਤੇ ਬਹੁਤ ਅੱਛਾ ਲੱਗਿਆ, thank you. ਮੈਂ ਵੀ ਤੁਹਾਨੂੰ ਬਹੁਤ ਸਾਰਾ ਪਿਆਰ ਕਰਦੀ ਹਾਂ। ਵਾਹਿਗੁਰੂ ਕਰੇ ਤੁਸੀਂ ਇੰਨਾ ਖੁਸ਼ ਰਹੋ, ਪਰਮਾਤਮਾ ਤੁਹਾਡੀ ਹਰ ਦੁੱਖ ਤਕਲੀਫ ਪਰਮਾਤਮਾ ਜੀ ਦੂਰ ਕਰ ਦੇਣ, ਠੀਕ ਹੈ। ਖੁਸ਼ ਰਹੋ। ਤੇ ਤੁਸੀਂ ਦੱਸਿਆ ਸੀ ਨਾ ਕਿ ਮੈਨੂੰ ਬਾਥਰੂਮ ਦੀ ਬੜੀ ਪ੍ਰੋਬਲਮ ਹੈ, ਗਰਮੀ ਮਤਲਬ ਕਰਦਾ ਕਿ ਕੀ ਕਰਦਾ ਤੁਸੀਂ, ਤੁਹਾਨੂੰ ਮੈਂ ਪਹਿਲਾਂ ਵੀ ਦੱਸਿਆ ਸੀ ਚੂਰਨ ਬਣਾਇਆ, ਤੇ ਚੂਰਨ ਉਹ ਨੁਕਸਾਨ ਨਹੀਂ ਦਿੰਦਾ ਹੈਗਾ। ਤੁਸੀਂ ਨਾ ਥੋੜਾ, ਤੁਹਾਨੂੰ ਮੈਂ ਇੱਕ ਚੀਜ਼ ਦੱਸਾਂ ਕਿ ਪਹਿਲਾਂ ਵੀ ਮੈਂ ਦੱਸੀ ਹੋਈ ਹੈ ਵੀਡੀਓ ਜੀ, ਥੋੜਾ ਗੋਂਦ ਕਤੀਰਾ ਆਂਦਾ ਨਾ, ਗੋਂਦ ਕਤੀਰਾ ਆਂਦਾ, ਤੁਸੀਂ ਪੰਸਾਰੀ ਕੋਲੋਂ ਜਾ ਕੇ ਲੈ ਸਕਦੇ ਹੋ। ਤੁਕ ਮਲੰਗਾ ਸਿਰਫ ਇੱਕ ਡਲੀ ਛੋਟੀ ਜਿਹੀ ਤੋੜ ਕੇ ਗੋਂਦ ਕਤੀਰੇ ਦੀ ਤੇ ਇੱਕ ਅੱਧੇ ਤੋਂ ਵੀ ਅੱਧਾ ਚਮਚ ਲਾ ਲਓ ਤੁਸੀਂ, ਤੁਕ ਮਲੰਗਾ ਪਾ ਕੇ ਭਿਗੋ ਲਿਆ ਕਰੋ, ਠੀਕ ਹੈ। ਉਹਦੇ ਵਿੱਚ ਥੋੜੀ ਸ਼ੱਕਰ ਪਾ ਕੇ ਨਾ, ਕੱਚਾ ਦੁੱਧ ਪਾ ਕੇ ਉਹ ਲਿਆ ਕਰੋ। ਤੁਹਾਨੂੰ ਜੇਕਰ ਗਰਮ ਬਾਰ-ਬਾਰ ਜਾਂ ਬਾਥਰੂਮ ਆਂਦਾ ਜਾਂ ਨਹੀਂ, ਜੋ ਵੀ ਹੈ ਨਾ ਪ੍ਰੋਬਲਮ, ਇਹ ਬਹੁਤ ਬਿਮਾਰੀਆਂ ਨੂੰ ਕੱਟ ਰਿਹਾ। ਤੁਸੀਂ ਇਹ ਚੀਜ਼ ਮੇਰੇ ਧਿਆਨ ਨਹੀਂ ਹੈ, ਮੈਂ ਮੈਸੇਜ ਦੇ ਵਿੱਚ ਪੜ੍ਹਿਆ ਸੀਗਾ ਤੁਹਾਡਾ, ਬਹੁਤ ਅੱਛਾ ਲੱਗਿਆ। ਬਾਕੀ ਬਹੁਤ ਸਾਰੀਆਂ ਭੈਣਾਂ ਜਿਹੜੀਆਂ ਮੈਨੂੰ ਬਹੁਤ ਸਾਰਾ ਪਿਆਰ ਕਰਦੀਆਂ, thank you ਤੁਹਾਡਾ। ਸਹੀ ਗੱਲ ਹੈ, ਬੋਲਣੇ ਵਾਲੇ ਤਾਂ ਜੋ ਮਰਜ਼ੀ ਬੋਲੀ ਜੇ, ਆਪਾਂ ਪਰਵਾਹ ਨਹੀਂ, ਵੈਸੇ ਤਾਂ ਮੈਂ ਪਰਵਾਹ ਵੀ ਨਹੀਂ ਕਰਦੀ ਹੈਗੀ, ਪਰ ਹਾਂ ਮੈਂ ਦੱਸਦੀ ਹਾਂ ਵੀ ਲੋਕੀ ਕਿੱਦਾਂ ਦੇ ਵੀ। ਰੋਜ਼ ਇਸੇ ਤਰ੍ਹਾਂ ਹੀ ਤੁਸੀਂ ਮੈਨੂੰ ਆਪਣੇ ਪਿਆਰੇ ਪਿਆਰੇ ਕਮੈਂਟ ਦਿਆ ਕਰੋ, ਮੈਨੂੰ ਤੁਹਾਡਾ ਬਹੁਤ ਸਾਰਾ ਹੌਸਲਾ ਮਿਲਦਾ, ਠੀਕ ਹੈ ਜੀ। ਤੇ ਇੱਧਰ ਸਾਡੇ ਭੁੱਜ ਗਏ ਥੋੜੇ ਜਿਹੇ ਪਿਆਜ਼, ਹੁਣ ਇਹਦੇ ਵਿੱਚ ਹੀ ਪਾ ਦਾਂਗੇ ਜੀ ਆਪਾਂ ਆਪਣੇ ਕੱਟੇ ਹੋਏ ਟਮਾਟਰ। ਇਹਨੂੰ ਜ਼ਿਆਦਾ ਨਹੀਂ ਭੁੰਨਣਾ ਤੁਸੀਂ, ਜੇਕਰ ਤੇ ਭੁਰਜੀ ਇੱਦਾਂ ਹੀ ਬਣਾਉਣੀ ਹੈ, ਜ਼ਿਆਦਾ ਪਿਆਜ਼ਾਂ ਨੂੰ ਨਹੀਂ, ਕੱਚੇ ਕੱਚੇ ਜਿਹੇ ਰੱਖਾਂਗੇ ਨਾ, ਟੇਸਟੀ ਲੱਗਦੇ ਆ। ਲਓ ਜੀ, ਹੁਣ ਆਪਾਂ ਆਪਣੇ ਟੇਸਟ ਅਨੁਸਾਰ ਪਾ ਦਾਂਗੇ ਜੀ ਨਮਕ। ਬਾਕੀ thank you ਤੁਹਾਡਾ। ਮਿਰਚਾਂ, ਹਲਦੀ, ਹਲਦੀ ਬਿਲਕੁਲ ਚੁਟਕੀ ਕੁ ਪਾਣੀ ਹੈ, ਜ਼ਿਆਦਾ ਨਹੀਂ ਪਾਣੀ। ਕਹਿੰਦੇ ਹੁੰਦੇ ਨਾ ਭੁਰਜੀ ਦੇ ਵਿੱਚ ਹਲਦੀ ਬਹੁਤ ਘੱਟ ਪਾਉਂਦੇ ਹਾਂ, ਜਿਵੇਂ ਮੇਥੀ ਹੋ ਗਈ, ਇਹ ਹੋ ਗਈ, ਬਿਲਕੁਲ ਮਾਮੂਲੀ ਜਿਹੀ ਹਲਦੀ ਪਾਣੀ ਹੈ ਤੁਸੀਂ, ਠੀਕ ਹੈ। ਤੇ ਲਓ ਜੀ, ਹੁਣ ਇਹਦੇ ਵਿੱਚ ਆਪਾਂ ਸਭ ਤੋਂ ਪਹਿਲਾਂ ਪਾਵਾਂਗੇ ਜੀ ਆਪਣੇ ਆਲੂ। ਆਲੂ ਵਧੀਆ ਤਰੀਕੇ ਨਾਲ ਇਹਨਾਂ ਨੂੰ ਪਹਿਲਾਂ ਪਕਾ ਲਾਂਗੇ, ਕਿਉਂਕਿ ਕਈ ਵਾਰੀ ਹੁੰਦਾ ਨਾ ਆਲੂ ਥੋੜਾ ਜਿਹਾ ਟਾਈਮ ਲੈਂਦੇ ਆ। ਤੇ ਲਓ ਜੀ, ਆਹ ਦੇਖੋ ਜੀ ਸਾਡੇ ਆਲੂ ਹਲਕੇ ਜਿਹੇ ਆਪਾਂ ਥੋੜੇ ਪਹਿਲਾਂ ਕਰ ਲਏ ਸੀਗੇ, ਤੇ ਥੋੜੇ ਫਿਰ ਕੱਚੇ ਨਾ ਰਹਿ ਜਾਣ, ਕਿਉਂਕਿ ਭੁਰਜੀ ਹੈ ਜਿਹੜੀ ਨਾ ਇਹਦੀ, ਇਹ ਹਿੱਸੇ ਥੋੜੀ ਜਿਹੀ ਹੋ ਜਾਂਦੀ ਹੈ, ਠੀਕ ਹੈ ਜੀ। ਹੁਣ ਆਪਾਂ ਇਹਨੂੰ ਇਹਦੇ ਵਿੱਚ ਹੀ ਪਾ ਦਾਂਗੇ।
ਤੇ ਲਓ ਜੀ, ਆਹ ਦੇਖ ਲਓ, ਇਹਨੂੰ ਪਾ ਦਾਂਗੇ। ਫਿਰ ਇਹ ਆਪਣੇ ਆਪ ਹੀ ਥੋੜਾ ਜਿਹਾ ਜਦੋਂ ਹੀ ਰਿੱਝ ਆਏਗਾ ਨਾ, ਫਿਰ ਆਪਣੇ ਆਪ ਹੀ ਜਿਵੇਂ ਆਪਾਂ ਮੇਥੀ ਦੀ ਭੁਰਜੀ ਬਣ ਜਾਂਦੀ ਨਾ ਥੋੜੀ ਜਿਹੀ, ਇਸੇ ਤਰ੍ਹਾਂ ਹੀ ਇਹ ਵਾਲੀ ਭੁਰਜੀ ਬਣ ਜਾਂਦੀ ਹੈ। ਠੀਕ ਹੈ। ਹਾਂ, ਬਾਕੀ ਰਾਣੀ ਭੁੱਲਰ ਜੀ ਦਾ ਮੈਸੇਜ ਮੇਰੇ ਯਾਦ ਆ ਗਿਆ ਕਿ ਮੈਂ ਜਿਹੜਾ ਤੁਸੀਂ ਚੂਰਨ ਦੱਸਿਆ ਸੀ ਨਾ, ਉਹ ਮੈਂ ਨਿੱਘੇ ਪਾਣੀ ਦੇ ਨਾਲ ਲੈਂਦੀ। ਹਾਂਜੀ, ਉਹ ਕੋਸੇ ਕੋਸੇ ਪਾਣੀ ਨਾਲ ਹੀ ਲੈਣਾ, ਠੀਕ ਹੈ, ਜ਼ਿਆਦਾ ਗਰਮ ਪਾਣੀ ਨਾਲ ਨਹੀਂ ਲੈਣਾ। ਤੇ ਤੁਸੀਂ ਜੇ ਕੋਸ਼ਿਸ਼ ਕਰਿਆ ਕਰੋ, ਜੇ ਘੱਟ ਲੈਣਾ ਤੁਹਾਨੂੰ ਲੱਗਦਾ ਨਾ ਤੇ ਘੱਟ ਲੈ ਲਓ, ਇੱਕ ਟਾਈਮ ਕਰ ਦਿਓ ਤੁਸੀਂ, ਠੀਕ ਹੈ। ਤੇ ਬਾਥਰੂਮ ਦੀ ਕੀ ਦੱਸ ਰਹੇ ਸੀ, ਮੈਨੂੰ ਪ੍ਰੋਬਲਮ ਸਮਝ ਨਹੀਂ ਆਈ। ਦੀਦੀ, ਮੈਂ ਜਿਹੜਾ ਤੁਸੀਂ ਚੂਰਨ ਦੱਸਿਆ ਸੀ ਨਾ ਪਤਲੇ ਹੋਣ ਵਾਲਾ, ਮੈਂ ਹਫਤੇ ਤੋਂ ਲੈ ਰਹੀ ਹਾਂ ਨਿੱਘੇ ਪਾਣੀ ਨਾਲ। ਬਾਕੀ ਬਾਥਰੂਮ ਬਹੁਤ ਘੱਟ ਆਉਂਦਾ ਗਰਮ ਚੀਜ਼ਾਂ ਕਰਕੇ। ਕੋਈ ਗੱਲ ਨਹੀਂ, ਤੁਹਾਨੂੰ ਮੈਂ ਦੱਸ ਰਹੀ ਹਾਂ ਨਾ ਕਿ ਤੁਸੀਂ ਇੱਕ ਟਾਈਮ ਲੈ ਲਓ। ਤੇ ਇੱਕ ਚੀਜ਼ ਤੁਹਾਨੂੰ ਮੈਂ ਦੱਸਦਾ, ਜੇ ਤੁਹਾਨੂੰ ਨੁਕਸਾਨ ਦਿੰਦਾ, ਚੀਆ ਸੀਡ ਔਰ ਜਿਹੜੀ ਆਉਂਦੀ ਹੈ ਨਾ ਗੋਂਦ ਕਤੀਰਾ, ਇਹ ਮੰਗਵਾ ਲਓ, ਇਹ ਤੁਹਾਨੂੰ ਕੋਈ ਨੁਕਸਾਨ ਨਹੀਂ ਦੇਵੇਗਾ, ਠੀਕ ਹੈ। ਹੋ ਸਕਦਾ ਗਰਮੀ ਕਰਦਾ ਹੋਵੇ ਤੁਹਾਡੇ, ਥੋੜੀਆਂ ਠੰਡੀਆਂ ਚੀਜ਼ਾਂ ਵੀ ਲਿਆ ਕਰੋ, ਆਪਣਾ ਧਿਆਨ ਰੱਖਿਆ ਕਰੋ। ਤੇ ਪਾਣੀ ਜਿੰਨਾ ਹੋ ਸਕੇ ਤੁਸੀਂ ਸਵੇਰੇ ਉੱਠਦੇ ਨਾ ਪਾਣੀ ਜ਼ਰੂਰ ਪੀਆ ਕਰੋ, ਬਾਸੀ ਮੂੰਹ ਪਾਣੀ ਪੀਆ ਕਰੋ, ਫਿਰ ਦੇਖਿਓ ਤੁਹਾਨੂੰ ਬਹੁਤ ਘੱਟ ਪ੍ਰੋਬਲਮ ਹੋਣਗੀ ਇਹਨਾਂ ਚੀਜ਼ਾਂ ਦੀਆਂ। ਮੈਂ ਵੀ ਇੱਦਾਂ ਬਹੁਤ ਐਸੇ ਐਸੇ ਤਰੀਕੇ ਜੋ ਮੈਂ ਦੇਖ ਦੇਖ ਕੇ ਅਪਣਾਉਂਦੀ ਹਾਂ, ਫਿਰ ਮੈਂ ਤੁਹਾਡੇ ਨਾਲ ਵੀਡੀਓ ਸ਼ੇਅਰ ਕਰਦੀ ਹੁੰਦੀ ਹਾਂ, ਠੀਕ ਹੈ ਜੀ। ਇਸੇ ਤਰ੍ਹਾਂ ਪਾਣੀ ਵੱਧ ਤੋਂ ਵੱਧ ਜਿੰਨਾ ਮਰਜ਼ੀ ਤੁਸੀਂ ਦੇ ਕੋਸ਼ਿਸ਼ ਕਰਿਆ ਕਰੋ ਕਿ ਵੱਧ ਤੋਂ ਵੱਧ ਪਾਣੀ ਪੀਆ ਕਰੋ। ਕਮ ਸੇ ਕਮ ਤੁਸੀਂ ਸੋਚ ਲਓ ਕਿ ਆਪਾਂ ਵੀਹ ਕਿਲੋ ਦੇ ਪਿੱਛੇ ਇੱਕ ਲੀਟਰ ਪਾਣੀ ਪੀਣਾ। ਜੇਕਰ ਤੁਹਾਡਾ weight ਸੱਠ ਕਿਲੋ ਹੈ ਤਾਂ ਸਮਝੋ ਤੁਸੀਂ ਤਿੰਨ ਲੀਟਰ ਪਾਣੀ ਸਾਰੇ ਦਿਨ 'ਚ ਪੀਣਾ ਹੀ ਪੀਣਾ। ਜਿੰਨਾ ਪਾਣੀ ਪੀਓਗੇ ਨਾ, ਬਾਥਰੂਮ ਓਨਾ ਤੁਹਾਨੂੰ ਖੁੱਲ੍ਹ ਕੇ ਆਏਗਾ। ਬੜੀ ਪ੍ਰੋਬਲਮ ਹੋ ਜਾਂਦੀ ਗਰਮ ਚੀਜ਼ਾਂ ਨਾਲ, ਕਈ ਵਾਰੀ ਬਹੁਤ ਅਕਸਰ ਪ੍ਰੋਬਲਮ ਹੀ ਹੋ ਜਾਂਦੀ ਹੁੰਦੀ ਹੈ। ਤੇ ਥੋੜਾ ਆਪਣਾ ਧਿਆਨ ਰੱਖਿਆ ਕਰੋ, ਡਾਕਟਰ ਨਾਲ ਵੀ ਆਪਣਾ ਗੱਲਬਾਤ ਕਰ ਲਿਆ ਕਰੋ, ਠੀਕ ਹੈ ਜੀ। ਕਿਉਂਕਿ ਆਪਣਾ ਸਰੀਰ ਹੈ ਜੀ, ਆਪਣੇ ਆਪਣੇ ਨਾਲ ਹੀ ਤਾਂ ਹੀ ਜੇ ਅਗਰ ਆਪਾਂ ਠੀਕ ਆ ਨਾ, ਸਾਡਾ ਸਰੀਰ ਠੀਕ ਹੈ, ਤੇ ਤਾਂ ਹੀ ਸਾਡਾ ਸਭ ਕੁਝ, ਅਸੀਂ ਕੰਮ ਵੀ ਤਾਂ ਹੀ ਕਰਾਂਗੇ। ਜਾਨ ਹੈ ਤੇ ਜਹਾਨ ਹੈ। ਤੇ thank you so ਮੱਚ ਜਿਹੜੀਆਂ ਭੈਣਾਂ ਮੈਨੂੰ ਕਮੈਂਟ ਕਰਦੀਆਂ। ਬਾਕੀ ਦਰਸ਼ਨ ਕੌਰ ਜੀ ਨੇ ਕੀਤਾ, ਟੈਨਸ਼ਨ ਨਾ ਲਿਆ ਕਰੋ। ਸੁਖਪ੍ਰੀਤ ਜੀ ਨੇ ਕੀਤਾ, thank you ਤੁਹਾਡਾ ਵੀ, ਠੀਕ ਹੈ ਜੀ। ਹੋਰ ਮੇਰੀ ਇੱਕ ਨਵੀਂ ਭੈਣ ਮੇਰੇ ਨਾਲ ਜੁੜੀ ਹੈ, ਅਵਿਨਾਸ਼ ਸਿੰਘ ਦੇ ਨਾਮ ਤੋਂ ਹੈ ਕੋਈ ਆਈਡੀ ਦੀ, ਤੁਸੀਂ ਕਿਸੇ ਦੀ ਟੈਨਸ਼ਨ ਨਾ ਲਿਆ ਕਰੋ। ਵਾਕਈ ਜੀ thank you. ਇਸੇ ਤਰ੍ਹਾਂ ਹੀ ਆਪਣਾ ਪਿਆਰ ਤੇ ਮੈਨੂੰ ਹੌਸਲਾ ਦਿਆ ਕਰੋ, ਬਹੁਤ ਅੱਛਾ ਲੱਗਦਾ ਹੈ ਜਦੋਂ ਮੇਰੀਆਂ ਪਿਆਰੀਆਂ ਪਿਆਰੀਆਂ ਭੈਣਾਂ ਨਵੀਆਂ ਜੁੜਦੀਆਂ, ਮੇਰੀ ਵੀਡੀਓ ਨੂੰ ਧਿਆਨ ਨਾਲ ਦੇਖਦੀਆਂ, ਫਿਰ ਮੇਰੇ ਸਵਾਲਾਂ ਦੇ ਮਤਲਬ ਜੋ ਮੈਂ ਉਹਨਾਂ ਕੋਲੋਂ ਪੁੱਛਦੀ ਹਾਂ, ਮੈਨੂੰ ਦੱਸਦੀਆਂ, ਸਮਝਾਉਂਦੀਆਂ, ਬਹੁਤ ਅੱਛਾ ਹੈ। ਕੁਛ ਐਸਾ ਕੁਛ ਹੁੰਦਾ ਜੀ ਜੋ ਸਾਨੂੰ ਵੀ ਨਹੀਂ ਆਉਂਦਾ, ਤੁਹਾਡੇ ਤੋਂ ਸਿੱਖਣ ਨੂੰ ਮਿਲਦਾ, ਕੁਛ ਜੋ ਸਾਨੂੰ ਆਉਂਦਾ ਅਸੀਂ ਤੁਹਾਨੂੰ ਦੱਸਦੇ ਹਾਂ, ਠੀਕ ਹੈ। ਇਸੇ ਤਰ੍ਹਾਂ ਆਪਣਾ ਪਿਆਰ ਤੇ ਸਪੋਰਟ ਬਣਾਏ ਰੱਖਿਆ ਕਰੋ। ਤੇ ਆਹ ਦੇਖੋ ਜੀ ਭੁਰਜੀ ਸਾਡੀ, ਇਸੇ ਤਰ੍ਹਾਂ ਆਪਾਂ ਰਲਾਉਂਦੇ ਜਾਣਾ, ਆਪਣੇ ਆਪ ਹੀ ਆਲਰੇਡੀ ਪਾਣੀ ਛੱਡ ਜੇਗੀ ਕਿਉਂਕਿ ਆਪਾਂ ਧੋਤਾ ਹੈ ਨਾ।
ਆਹ ਦੇਖ ਲਓ, ਬਹੁਤ ਸੋਹਣੇ ਤਰੀਕੇ ਨਾਲ ਇਹ ਪੱਕਦੀ ਜਾਏਗੀ, ਬਹੁਤ ਵਧੀਆ ਔਰ ਟੇਸਟੀ ਵੀ ਬਣਦੀ ਹੈ, ਠੀਕ ਹੈ। ਇਹ ਬਹੁਤ ਬਿਮਾਰੀਆਂ ਦਾ ਇਲਾਜ ਹੈ, ਕਈ ਵਾਰੀ ਹੁੰਦਾ ਤੇ ਮੈਂ ਤੁਹਾਨੂੰ ਦੱਸੂੰਗੀ ਕਿਸੇ ਦਿਨ। ਮੈਂ ਐਕਸਰਸਾਈਜ਼ ਵਗੈਰਾ ਵੀ ਜੋ ਜੋ ਕਰਦੀ ਹੁੰਦੀ ਆ ਨਾ, ਮੇਰੇ ਹੱਥ ਪੈਰ ਵੀ ਸੌਣ ਲੱਗ ਗਏ ਸੀਗੇ, ਮੈਨੂੰ ਇੰਨੀ ਪ੍ਰੋਬਲਮ ਆ ਗਈ ਸੀਗੀ। ਮਤਲਬ ਹੁਣ ਮੈਂ ਬਹੁਤ ਕੁਝ ਜੋ ਚੀਜ਼ ਕਰਦੀ ਆ, ਜਿਹਦੇ ਨਾਲ ਮੈਨੂੰ ਵਧੀਆ ਲੱਗਦਾ ਹੈ, ਫਰਕ ਪੈਂਦਾ, ਉਹੀ ਚੀਜ਼ ਮੈਂ ਤੁਹਾਡੇ ਨਾਲ ਸ਼ੇਅਰ ਕਰਦੀ ਰਹਿੰਦੀ ਹਾਂ, ਠੀਕ ਹੈ। ਬਹੁਤ ਐਸੀਆਂ ਚੀਜ਼ਾਂ ਨੇ, ਫੇਸ ਲਈ ਵੀ ਬਹੁਤ ਚੀਜ਼ਾਂ ਨੇ, ਜੋ ਜੋ ਮੈਂ ਸ਼ੇਅਰ ਕਰਦੀ ਹਾਂ ਉਹਨਾਂ ਨੂੰ ਅਪਣਾਇਆ ਕਰੋ, ਤੁਹਾਨੂੰ ਬਹੁਤ ਅੱਛੇ ਰਿਜ਼ਲਟ ਮਿਲਣਗੇ। ਖੁਦ ਹੀ ਪਤਾ ਲੱਗੇਗਾ ਜੀ, ਜੇ ਤੁਹਾਨੂੰ ਚੰਗਾ ਲੱਗੇਗਾ ਤਾਂ ਹੀ ਤੁਸੀਂ ਅੱਗੇ ਤੋਂ ਮੇਰੀ ਵੀਡੀਓ ਦੇਖੋਗੇ, ਹਨਾ। ਤੇ ਤੁਹਾਨੂੰ ਅੱਛੇ ਰਿਜ਼ਲਟ ਲਈ ਹੀ ਮੈਨੂੰ ਤਾਂ ਹੁੰਦਾ ਵੀ ਮੇਰੇ ਨਾਲ ਜੁੜੇ ਰਹੋ ਤੁਸੀਂ। ਬਾਕੀ ਦੇਖਦੇ ਆ ਜੀ, ਸਬਜ਼ੀ ਬਣ ਗਈ ਫਿਰ ਮੈਂ ਤੁਹਾਨੂੰ। ਤੇ ਲਓ ਜੀ, ਇੱਧਰ ਸਾਡੀ ਭੁਰਜੀ ਬਣ ਕੇ ਹੋ ਗਈ ਤਿਆਰ। ਆਹ ਦੇਖੋ ਜੀ, ਬਹੁਤ ਵਧੀਆ, ਬਹੁਤ ਖੁਸ਼ਬੂ ਅੱਛੀ ਵੀ ਆ ਰਹੀ ਹੈ, ਠੀਕ ਹੈ ਜੀ। ਇਹਦੇ ਨਾਲ ਜਿਵੇਂ ਤੁਸੀਂ ਦਹੀਂ ਦਾ ਰਾਇਤਾ ਵੀ ਬਣਾ ਸਕਦੇ ਹੋ ਤੇ ਟੇਸਟੀ ਵੀ ਹੁੰਦੀ ਹੈ। ਤੇ ਇਦਾਂ ਹੀ ਤੁਸੀਂ ਬਣਾਇਓ, ਸਭ ਤੋਂ ਵਧੀਆ ਇੱਕ ਤਰ੍ਹਾਂ ਦੀ ਇਹ ਦਵਾਈ ਵੀ ਹੈ, ਠੀਕ ਹੈ ਜੀ। ਬਾਕੀ ਇਦਾਂ ਦੀ ਭੁਰਜੀ ਬਣਾਇਓ, ਮੈਨੂੰ ਕਮੈਂਟਾਂ ਵਿੱਚ ਦੱਸਿਓ ਕਿ ਭੁਰਜੀ ਬਣਾਉਂਦੇ ਹੁੰਦੇ ਹੋ ਕਿ ਸਾਗ ਬਣਾਉਂਦੇ ਹੁੰਦੇ ਹੋ। ਸਾਡੀ ਬਣ ਕੇ ਸਬਜ਼ੀ ਹੋ ਗਈ ਤਿਆਰ, ਆਪਾਂ ਗੈਸ ਕਰ ਦਿੰਦੇ ਹਾਂ ਬੰਦ। ਇੱਧਰ ਬਣਾਉਣ ਲੱਗੇ ਜੀ ਆਪਾਂ ਰੋਟੀ। ਮਿਲਦੇ ਹਾਂ ਜੀ ਕੱਲ ਤੁਹਾਨੂੰ ਨਵੇਂ ਵਲੌਗ ਵਿੱਚ। ਸਾਰਿਆਂ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ।